ਡੰਡੀਆਂ
ਤਾਸ਼ ਕਿਉਂ ਜਾਂਦੀ ਹੈ ਵਿੱਚ ਫਿਰ?
ਇਹਦਾ ਜੂਏ ਵਾਸਤੇ ਰੱਖੀ ਆ।
ਤੇ ਹੁਣ ਕਾਹਤੇ ਲੁਕੋਈ ਜਾਂਦਾ? ਪੋਸੀਬਲ ਹੈ 6 ਰੁਪਏ ਤਾਂ। ਨਹੀਂ, ਨਹੀਂ, ਨਹੀਂ। ਕਿੱਥੇ ਨਾਲ ਹੀ ਨਾ ਨਿਕਲਦੀ ਪੱਤਰਕਾਰ ਦਾ। ਬਾਅਦ ਚ ਪੂਰੀ ਕਾਊਂਟਿੰਗ ਵੀ ਪੂਰੀ ਹੋਣੀ। ਛੱਡੋ ਯਾਰ।
ਬਾਈ ਕੁਛ ਨਹੀਂ ਹੋਇਆ।
ਹਾਂਜੀ, ਉਹੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸ਼੍ਰੀ ਗੌਰਵ ਯਾਦਵ IPS, DGP Punjab, ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕੱਲ੍ਹ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ, ਜਿਹੜੀ ਕਿ ਸਾਡੇ ਮਾਨਯੋਗ DIG madam Nilambari Vijay Jagdale IPS Ludhiana range, ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਯਾਦਵ ਬੈਂਸ IPS SSP police ਜ਼ਿਲ੍ਹਾ ਖੰਨਾ ਦੀ ਕਲੋਜ਼ ਸੁਪਰਵਿਜ਼ਨ ਤੇ ਦੋਰਾਹਾ ਵਿਖੇ GT road ਤੇ ਇਤਲਾਹ ਮਿਲੀ ਸੀ, ਮੁਖਬਰੀ ਹੋਈ ਸੀ, ਜਿਹੜੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ 3J banquet ਹਾਲ ਹੈ, ਢਾਬਾ ਹੈ, ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ, ਵਾਸੀ ਪਿੰਡ ਦੋਰਾਹਾ, ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ਡ ਕ੍ਰਾਈਮ, ਪੈਟੀ ਜੁਰਮ ਕਹਿਣ ਵਾਸਤੇ, ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ, ਬਕਾਇਦਾ ਜੂਆ ਖਿਡਵਾ ਰਿਹਾ ਸੀ। ਉਹ ਜੂਏ ਦੇ ਵਿੱਚ ਜਿਹੜੇ ਕਰੀਬ ਸੱਤ ਬੰਦੇ ਸਮੇਤ ਇਹਦੇ ਸੱਤ, ਇਹ ਸੱਤਵਾਂ ਹੈ, ਬਾਈ ਨੇਮ ਬਕਾਇਦਾ FIR ਦਰਜ ਕਰਕੇ, ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ, ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ, ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ, ਕਰੰਸੀ ਚਿਪਸ ਨੇ, ਉਹ ਉਹਨਾਂ ਦੀ ਭਾਸ਼ਾ ਦੇ ਵਿੱਚ, ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ। Currency chips ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਵੇਂ ਨਾਮ ਦਿੱਤਾ ਹੈ, 10,000 ਰੁਪਇਆ ਦੀ ਇੱਕ ਚਿਪਸ ਕਰੰਸੀ ਤੇ ਕੁਝ ਚਿਪਸ ਜਿਹੜੀ ਆ ਉਹ 5000 ਦੇ, ਇਸ ਤਰ੍ਹਾਂ ਨਾਮ ਦਿੱਤਾ। ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ। ਜੂਆ ਖੇਡ ਕੇ ਜੋ ਹੈਵੀ ਟ੍ਰਾਂਜੈਕਸ਼ਨ ਪੈਸੇ ਦੀ ਹੈ, ਉਹ ਉੱਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ, ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ, ਆਊਟਸਕਰਟ ਤੇ ਦੋਰਾਹਾ, ਲੁਧਿਆਣਾ ਮਹਾਨਗਰ, ਜਿੱਥੋਂ ਕਿ ਬੜੇ ਵੱਡੇ ਕਾਰੋਬਾਰੀ, ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ, ਰੰਗੇ ਹੱਥੀਂ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੋਰਾਹਾ ਪੁਲਿਸ ਡੀਐਸਪੀ ਡੀ ਸਿੰਗਲਾ ਜੀ, ਇਹਨਾਂ ਦੀ ਰਹਿਨੁਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ। ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ। ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ। ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95 ਹਜ਼ਾਰ ਕੈਸ਼ ਬਰਾਮਦ ਹੋਇਆ। ਜਿਹੜੀਆਂ ਉਹ ਕਰੰਸੀ ਚਿਪਸ ਹੈ, 6-7 ਲੱਖ ਦੇ ਕਰੀਬ ਐਗਜ਼ੈਕਟ ਉਹਦੇ 'ਚ ਲਿਖਿਆ ਹੈ, ਉਹਦੀ ਬਰਾਮਦਗੀ ਹੋਈ ਹੈ। ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ। ਉਸ ਤਫਤੀਸ਼ ਦੇ ਦੌਰਾਨ ਇਹਦੇ 'ਚ ਧਾਰਾਵਾਂ ਬਕਾਇਦਾ 318 ਬੀਐਨਐਸ, 112 ਬੀਐਨਐਸ, ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ, ਨਾਨ ਬੇਲੇਬਲ ਆਫੈਂਸ, ਨਾਲ ਜਿਹੜਾ ਜੂਆ ਐਕਟ ਹੈ ਉਹਦੀ ਧਾਰਾਵਾਂ 3, 4 ਤੇ 13, 367 ਗੈਂਬਲਿੰਗ ਐਕਟ, ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਦੇ ਮੁਤਾਬਕ, ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨਸ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰਸ, ਉਹਨਾਂ ਦੀ ਹੈਲਪ ਲਈ ਜਾ ਰਹੀ ਹੈ, ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ। ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ, ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਚਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ, ਉੱਥੇ ਇਹਨੂੰ ਕ੍ਰਾਈਮ ਫ੍ਰੀ ਰੱਖਣਾ ਹੈ, ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ, ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ, ਜਿਹਦਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ, ਇਹ ਹਾਈਵੇ ਤੇ ਜਿਹੜੇ ਇਹ ਹੋਟਲਸ ਨੇ, ਜਿਹੜੇ ਇਹ ਕੰਮ ਕਰਦੇ, ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ ਵੀ ਖਰਾਬ ਹੋ ਰਿਹਾ ਸੀ। ਇਹਨੂੰ ਉਹਦੇ ਮੁਤਾਬਕ ਇੱਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਮਾਨਯੋਗ ਐਸਐਸਪੀ ਦੀਆਂ ਹਦਾਇਤਾਂ ਹੈ, ਉਹਦੇ ਮੁਤਾਬਕ ਇਹਦੀ ਤਫਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹਿ ਤੱਕ ਪੁੱਜਾਂਗੇ। ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ, ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜੁਆਰੀਏ ਨੇ, ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ। ਨਾਮਜ਼ਦ ਕਰ ਰਹੇ ਹਾਂ, ਕੁਝ ਕਰ ਰਹੇ ਹਾਂ, ਕੁਝ ਕਰਾਂਗੇ। ਜੋ ਜਿਵੇਂ ਜਿਵੇਂ ਸਾਡੀ ਤਫਤੀਸ਼ ਅੱਗੇ ਹੋਏਗੀ, ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ, ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ, ਅਗਰ ਜ਼ਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ। ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀਡੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਤੇ ਐਸਐਚਓ ਦੋਰਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ, ਇਹਦੀ ਜਿਹੜੀ ਟੀਮ ਹੈ, ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਬਾਦ ਵੀ ਦਿੰਦਾ ਹਾਂ। ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ, ਜਿਹੜੇ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ। ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ will power ਹੈ ਔਰ ਜਿਹੜੀ ਇਹਨਾਂ ਦੀ ਦ੍ਰਿੜ ਇੱਛਾ ਹੈ, ਉਹਦੇ ਮੁਤਾਬਕ ਆਇੰਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋ ਸਾਡੇ ਬਾਲਾਤਰ ਅਫਸਰ ਹੈ, ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ। ਹੈਂ?
ਕਿੰਨੇ ਟਾਈਮ ਤੋਂ ਖੁਲਾਇਆ ਜਾ ਰਿਹਾ ਜੀ?
ਦੇਖੋ, ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ। ਬਦਨਾਮੀ ਦੇ ਮੁਤਾਬਕ ਤਾਂ, ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ, ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ। ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲਸ ਨੂੰ ਖੰਗਾਲ ਰਹੇ ਹਾਂ। ਇਹ ਕਦੋਂ ਕਦੋਂ ਦੇ ਹੈ, ਕਿੰਨੇ ਚਿਰ ਤੋਂ ਹੈ, ਇਹ ਖੇਡ ਰਹੇ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮਿਸਲ ਤੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ ਜੀ? ਕੀ ਇਹਨਾਂ ਬੈਕਗ੍ਰਾਉਂਡ ਕੀ ਹੈ ਜੀ? ਕਿੱਥੇ ਕਿੱਥੇ ਦੇ ਰਹਿਣ ਵਾਲੇ ਨੇ ਜੁਆਰੀਏ?
ਹਾਂਜੀ,
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਸਰ?
ਇਹਦੇ ਵਿੱਚ ਜਿਹੜੇ ਇਹ ਮੁਲਜ਼ਮ ਪਕੜੇ ਗਏ ਹੈ, ਜਿਹੜਾ ਮੇਨ ਇਹਦਾ ਖਿਡਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ, ਹੋਟਲ ਦਾ ਮਾਲਕ, ਪਲੱਸ ਜਿਹੜੇ ਇਹਦੇ ਇਹ 6 ਦੇ 6 ਬੰਦੇ ਮੇਨ ਜੁਆਰੀ ਹੈ, ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ। ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆਵਾਂਗੇ। ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਜਾਵੇ।
ਸਰ, ਜਿਹੜੇ ਆ 33 ਬੰਦੇ ਬੁੱਕ ਕੀਤੇ ਨੇ, ਹੁਣ ਆਪਣੀ ਕਸਟਡੀ 'ਚ ਕਿੰਨੇ ਨੇ ਤੇ ਰਿਲੀਜ਼ ਕਿੰਨੇ ਕਰੇ ਨੇ, ਫਰਾਰ ਕਿੰਨੇ ਨੇ?
ਇਹ ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸੇ ਨੂੰ ਬੇਲ ਮੁਚਲਕਾ ਜ਼ਮਾਨਤ ਤੇ ਛੱਡਿਆ ਵੀ ਹੈ, ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਗ ਕਰ ਦਿੱਤਾ ਗਿਆ ਹੈ। ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ, ਜਿਹੜੇ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਨੇ, ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ, ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮੁਚਲਕਾ ਲੈ ਕੇ ਰਿਲੀਜ਼ ਕੀਤੇ ਹੈ, ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ 10 ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹਨਾ, ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਲਜ਼ਮ ਨੇ, 33 ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ। ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਬਾਕੀ ਬੰਦੇ ਨੇ 26, ਉਹ ਜ਼ਮਾਨਤ ਮੁਚਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ, ਉਹ ਤਫਤੀਸ਼ ਦਾ ਪਾਰਟ ਹੈ, ਉਹਨੂੰ ਕਲੋਜ਼ਲੀ DSP D Shri Mohit Singla ji watch ਕਰ ਰਹੇ ਆ ਤੇ ਉਵੇਂ ਉਵੇਂ ਤਫਤੀਸ਼ ਕੀਤੀ ਜਾਏਗੀ।
26 ਜਿਹੜੇ ਸਰ
ਸੱਤ ਬੰਦੇ ਕਿਹੜੇ ਨੇ ਜੀ ਇਹਨਾਂ ਚੋਂ ਸਾਨੂੰ ਇਹ ਤਾਂ ਹੈ ਨਹੀਂ ਜੀ।
ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ, ਤੁਸੀਂ ਉਹਦੇ ਚ ਨਾਮ ਮੈਂਸ਼ਨ ਹੈ, ਲਿਸਟ ਲੱਗੀ ਹੈ ਨਾਲ।
ਨਹੀਂ, ਨਹੀਂ, ਨਾਮ ਹੀ ਲਿਖੇ ਹੋਏ ਨੇ ਜੀ, ਗ੍ਰਿਫਤਾਰੀ ਨਹੀਂ ਲਿਖੀ ਹੋਈ ਜਿਹੜੇ ਫੜੇ ਹੋਏ।
ਹਾਂ, ਨਹੀਂ ਨਹੀਂ, ਨਾਮ ਲਿਖੇ ਹੈ।
ਸੱਤ ਕਿਹੜੇ ਸਰ?
ਨਹੀਂ, ਨਾਮ ਹੈਗੇ ਨੇ ਜੀ, ਅਰੈਸਟ ਨਹੀਂ ਲਿਖੇ ਹੋਏ ਨਾਲ ਵੀ ਕਿਹੜੇ ਕੀਤੇ ਹੋਏ।
ਮੈਂ ਨਹੀਂ ਨਹੀਂ, ਪੜ੍ਹੋ ਚੰਗੀ ਤਰ੍ਹਾਂ, ਸਾਰਾ ਕੁਝ ਲਿਖਿਆ ਹੈ
ਜੀ ਜੀ ਜੀ।
ਉਹ ਅੱਗੇ ਲਿਖੇ ਹੋਏ ਨੇ ਮੂਹਰਲੇ ਪੇਜ ਤੇ।
ਬਕਾਇਦਾ, ਤੁਸੀਂ ਚੰਗੀ ਤਰ੍ਹਾਂ ਪੜ੍ਹੋ।
ਨਹੀਂ ਸਰ, ਜਿਹੜੇ 26 ਬੰਦੇ ਰਿਲੀਜ਼ ਕਰੇ ਨੇ, ਉਹਨਾਂ ਤੇ BNS ਜਿਹੜੀ 318 ਉਹ ਸਟੈਂਡ ਨਹੀਂ ਕਰਦੀ ਸੀ, ਕਿਉਂਕਿ ਇਹਨਾਂ ਨੇ ਜਿਹੜੀ ਚਿਪਸ ਬਣਾਈ ਆ, ਇਹ ਵੀ ਇੱਕ ਚੀਟਿੰਗ ਆ ਜੀ।
ਉਹ ਜਿਹੜੀ ਦੇਖੋ ਨਾ, ਇਹੀ ਚੀਜ਼ ਤਾਂ ਹੈ। ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ, ਕਰੰਸੀ ਚਿਪਸ, ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਹੈ, ਉਹ ਤਫਤੀਸ਼ ਦਾ ਪਾਰਟ ਹੈ।
ਹਾਂਜੀ।
ਕਿ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ ਇਹ 10,000 ਦਾ ਕਿਵੇਂ ਗਿਣਦੇ ਆ, 5000 ਦਾ ਕਿਵੇਂ ਨਾਮ ਦਿੱਤਾ ਹੋਇਆ, ਸਮਝ ਗਏ ਨਾ, ਫੋਲੋ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ, ਮੇਰਾ ਕਹਿਣ ਦਾ ਭਾਵ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹਦੇ ਵਿੱਚ ਜਿਹੜੀਆਂ ਸਾਡੀ ਨੋ, ਕੋਈ ਕਲੀਨ ਚਿੱਟ ਨਹੀਂ, ਬਕਾਇਦਾ ਤਫਤੀਸ਼ ਹੈ।
ਕਹਿਣ ਦਾ ਮਤਲਬ ਉਹਨਾਂ ਨੂੰ ਕਲੀਨ ਚਿੱਟ ਨਹੀਂ ਹੈਗੀ, ਉਹ ਦੁਬਾਰਾ ਰੁਕ ਜੇ। ਹਾਂ,
ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ 'ਚ ਇਹਦੀ ਡੂੰਘਾਈ 'ਚ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੂੰਘਾਈ ਤੱਕ ਹੋਏਗੀ। ਲਾਸਟ ਜਿਹੜਾ ਇਹਦਾ ਪਿਨ ਪੁਆਇੰਟ ਹੈ, ਕਿੱਥੋਂ ਸ਼ੁਰੂਆਤ ਹੈ ਇਹਦੇ 'ਚ, ਚਾਹੇ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ, ਚਾਹੇ ਇੰਟਰਨੈਸ਼ਨਲ ਲੈਵਲ ਤੱਕ, ਕਿੱਥੋਂ ਇਹਦੇ 'ਚ ਕੀ ਕੀ ਜਿਹੜਾ ਵੀ ਇਨਵੋਲਵ ਹੈ, ਉਹਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਤਫਤੀਸ਼ ਦੇ ਵਿੱਚ ਆਂਦਾ ਰਹੇਗਾ, ਅਸੀਂ ਕਾਰਵਾਈ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ। ਔਰ ਬਕਾਇਦਾ ਇਹਦੀ ਜਦੋਂ ਸਾਡੀ ਤਫਤੀਸ਼ ਕੰਪਲੀਟ ਹੋ ਗਈ, ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਹੈਗਾ ਪ੍ਰੋਪਰ ਹੋ ਜਾਂਦਾ, ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ। ਉਹ ਸਾਰਾ ਉਵੇਂ ਹੈ, ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟ ਹੈ, ਨੋ, ਇਹ ਸਾਰਾ ਉਵੇਂ ਹੀ ਚੱਲ ਰਿਹਾ
ਸਰ ਇੱਕ
ਸਰ ਇੱਕ ਸਰ ਇਹ
ਹੈ ਔਰ ਚੱਲਦਾ ਰਹੇਗਾ।
ਇੱਕ ਹੋਰ ਕਲੀਅਰ ਕਰਿਓ ਜੀ, ਇੱਕ ਚਰਚਾ ਸੀ ਜਿਹੜੇ ਬੰਦੇ ਉੱਥੇ 33 ਦੇ ਵਿੱਚੋਂ ਵੀ ਕੁਝ ਬੰਦਿਆਂ ਦੇ ਖਿਲਾਫ ਜਿਵੇਂ 307 ਦੇ ਜਾਂ ਕੋਈ ਵੈਪਨ ਵਗੈਰਾ ਦੇ ਕੋਈ ਲੁਧਿਆਣੇ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਕੋਈ ਕੇਸ ਦਰਜ ਨੇ, ਇਦਾਂ ਦਾ ਕੁਝ ਸਰ ਸਾਹਮਣੇ ਆਇਆ ਜੀ ਰਿਕਾਰਡ 'ਚ ਜੀ?
ਕਰੇ
ਉਹ ਭਾਈ ਸਾਹਿਬ ਇਸ ਤਰ੍ਹਾਂ ਹੈ, ਇਹ ਹੁਣ ਜਿਵੇਂ ਚਰਚਾ ਦੇ ਵਿੱਚ ਹੁਣ ਤੁਸੀਂ ਜਿਹੜੀ ਗੱਲ ਸੁਣੀ ਹੈ, ਅਸੀਂ ਚਰਚਾ ਤੇ ਇਤਬਾਰ ਨਹੀਂ ਕਰਦੇ, ਅਸੀਂ ਤਾਂ ਉਹਨਾਂ ਦਾ ਖੰਗਾਲ ਰਹੇ ਹਾਂ। ਖੰਗਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ, ਇਹਨਾਂ ਦਾ ਪਿਛੋਕੜ ਕੀ ਹੈ, ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮੁਕੱਦਮੇ ਦਰਜ ਹੈ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜੁਰਮ ਦੇ ਵਿੱਚ ਇਨਵੋਲਵ ਹੈ, ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮੁਤਾਬਕ ਉਹਨੂੰ ਸਫਾ ਮਿਸਲ ਤੇ ਲਿਆਂਦਾ ਜਾ ਰਿਹਾ
ਐਸਪੀ ਸਾਹਿਬ, ਥੋੜੀ ਜਿਹੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ।
ਠੀਕ ਹੈ, ਠੀਕ ਹੈ ਜੀ।
ਜਿਹੜੇ 26 ਬੰਦੇ ਨੇ, ਸੱਤ ਤਾਂ ਤੁਸੀਂ ਕਹਿ ਰਹੇ ਹੋ ਗ੍ਰਿਫਤਾਰ, ਜਿਹੜੇ 26।
ਜੀ।